ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਆਪ ਨੇ ਕੇਂਦਰ ਸਰਕਾਰ ਤੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਨ ਦੇ ਲਗਾਏ ਆਰੋਪ। ਨੀਲ ਗਰਗ ਨੇ ਕਿਹਾ ਕਿ ਭਾਜਪਾ ਪੰਜਾਬੀਆਂ ਨੂੰ ਕਰਦੀ ਹੈ ਨਫ਼ਰਤ, ਅਜੇ ਤੱਕ ਸੂਬੇ ਨੂੰ ਹੜ੍ਹ ਰਾਹਤ ਪੈਕੇਜ ਦਾ ਇੱਕ ਵੀ ਪੈਸਾ ਨਹੀਂ ਮਿਲਿਆ। ਪੰਜਾਬ ਭਾਜਪਾ ਨੇ ਸੂਬੇ 'ਚ ਆਏ ਹੜ੍ਹਾਂ ਲਈ ਪੂਰੀ ਤਰ੍ਹਾਂ ਨਾਲ ਮਾਨ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ। ਅਸ਼ਵਨੀ ਸ਼ਰਮਾ ਨੇ ਕਿਹਾ, ਮਾਨ ਸਰਕਾਰ ਨੇ ਅਜੇ ਤੱਕ ਕੇਂਦਰ ਨੂੰ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਮੈਮੋਰੈਂਡਮ ਤੱਕ ਨਹੀਂ ਭੇਜਿਆ। ਆਪ ਵੱਲੋਂ ਰਜਿੰਦਰ ਗੁਪਤਾ ਨੂੰ ਉਮੀਦਵਾਰ ਬਣਾਉਣ ਤੇ ਨਵੇਂ Akali Dal ਨੇ ਕੱਸੇ ਤੰਜ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸੂਬੇ ਨੂੰ ਆਪਣੇ ਅਧਿਕਾਰਾਂ ਲਈ ਬੁਲੰਦ ਆਵਾਜ਼ਾਂ ਦੀ ਲੋੜ, ਪਰ ਸਰਕਾਰ ਧਨਾਢਾਂ ਅੱਗੇ ਟੇਕ ਰਹੀ ਹੈ ਗੋਡੇ। ਸੱਤਾ ਦਾ ਨਸ਼ਾ ਮੁੱਖ ਮੰਤਰੀ Bhagwant Mann ਦੇ ਸਿਰ ਚੜ੍ਹ ਬੋਲ ਰਿਹਾ ਹੈ। ਸੁਖਪਾਲ ਸਿੰਘ ਖਹਿਰਾ ਨੇ ਲਗਾਏ ਸੀਐਮ ਮਾਨ ਤੇ ਇਹ ਇਲਜ਼ਾਮ। ਖਹਿਰਾ ਨੇ ਕਿਹਾ ਕਿ ਮਾਨ ਪਿਛਲੇ ਕਈ ਦਿਨਾਂ ਤੋਂ ਹੰਕਾਰ 'ਚ ਉਹਨਾਂ ਦਾ ਉਡਾ ਰਹੇ ਨੇ ਮਜ਼ਾਕ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਤਰਨਤਾਰਨ ਜ਼ਿਮਨੀ ਚੋਣ ਲਈ ਆਪਣੇ ਉਮੀਦਵਾਰ ਦਾ ਕੀਤਾ ਐਲਾਨ। ਕਤਲ ਕੇਸ 'ਚ ਜੇਲ੍ਹ ਅੰਦਰ ਬੰਦ ਸੰਦੀਪ ਸਿੰਘ ਸੰਨੀ ਦੇ ਵੱਡੇ ਭਰਾ ਮਨਦੀਪ ਸਿੰਘ ਹੋਣਗੇ ਪਾਰਟੀ ਦੇ ਉਮੀਦਵਾਰ। ਤੇ ਹੁਣ ਖਬਰਾਂ ਦਾ ਵਿਸਥਾਰ। ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਤੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਨ ਦੇ ਆਰੋਪ ਲਗਾਏ ਨੇ। ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਕਿਹਾ ਕਿ ਭਾਜਪਾ ਪੰਜਾਬੀਆਂ ਨੂੰ ਨਫ਼ਰਤ ਕਰਦੀ ਹੈ। ਪੰਜਾਬ ਨੂੰ ਕੇਂਦਰ ਵੱਲੋਂ ਐਲਾਨੇ 1600 ਕਰੋੜ ਰੁਪਏ ਦੇ ਹੜ੍ਹ ਰਾਹਤ ਪੈਕੇਜ ਚੋਂ ਇੱਕ ਵੀ ਪੈਸਾ ਅਜੇ ਤੱਕ ਨਹੀਂ ਮਿਲਿਆ। ਦੂਜੇ ਪਾਸੇ ਬਿਹਾਰ 'ਚ ਚੋਣਾਂ ਕਰਕੇ ਉੱਥੋਂ ਦੀਆਂ ਔਰਤਾਂ ਨੂੰ 10-10 ਹਜ਼ਾਰ ਰੁਪਏ ਵੰਡੇ ਜਾ ਰਹੇ ਨੇ। ਨੀਲ ਗਰਗ ਨੇ ਕਿਹਾ ਕਿ ਮੁੱਖ ਮੰਤਰੀ Bhagwant Mann ਨੇ ਕੇਂਦਰ ਨੂੰ ਪਹਿਲਾਂ ਵੀ ਨੁਕਸਾਨ ਸੰਬੰਧੀ ਚਿੱਠੀ ਲਿਖੀ ਸੀ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕੀਤੀ ਸੀ। ਹੁਣ ਵੀ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੇ ਨੁਕਸਾਨ ਨਾਲ ਸੰਬੰਧਿਤ ਮੈਮੋਰੈਂਡਮ ਵਿਸਥਾਰ 'ਚ ਕੇਂਦਰ ਸਰਕਾਰ ਨੂੰ ਭੇਜਿਆ ਜਾਵੇਗਾ।
ਤਕਰੀਬਨ 20,000 ਕਰੋੜ ਰੁਪਏ ਦਾ ਨੁਕਸਾਨ ਇਹਨਾਂ ਹੜ੍ਹਾਂ ਕਾਰਨ ਪੰਜਾਬ ਦੇ ਵਿੱਚ ਹੋਇਆ ਹੈ। ਇਸੇ ਕਰਕੇ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਸਰਕਾਰ ਨੂੰ ਲੈਟਰ ਲਿਖੀ ਸੀ ਕਿ ਪੰਜਾਬ ਨੂੰ 20,000 ਕਰੋੜ ਰੁਪਏ ਦਾ ਰਾਹਤ ਪੈਕੇਜ ਜਿਹੜਾ ਉਹ ਦਿੱਤਾ ਜਾਵੇ। ਪਰ ਜਿਸ ਤਰੀਕੇ ਦਾ ਵਤੀਰਾ ਅਸੀਂ ਪਿਛਲੇ 2.5 ਮਹੀਨਿਆਂ ਦੇ ਵਿੱਚ ਕੇਂਦਰ ਸਰਕਾਰ ਦਾ ਪੰਜਾਬ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਦੇਖ ਰਹੇ ਹਾਂ, ਤਾਂ ਬਹੁਤ ਸਾਰੇ ਸਵਾਲ ਨੇ ਜਿਹੜੇ ਅੱਜ ਉਹ ਪੰਜਾਬੀਆਂ ਦੇ ਮਨਾਂ ਦੇ ਵਿੱਚ ਉੱਠਣੇ ਸ਼ੁਰੂ ਹੋ ਗਏ ਆ। ਕੀ ਪੰਜਾਬ ਜਾਂ ਪੰਜਾਬੀ ਹਿੰਦੁਸਤਾਨ ਦਾ ਹਿੱਸਾ ਨੇ? ਕੇਂਦਰ ਦੀ ਸਰਕਾਰ ਉਹਨਾਂ ਨੂੰ ਮੰਨਦੀ ਹੈ? ਕੀ ਪੰਜਾਬ ਦਾ ਕਿਸਾਨ ਹੈ ਉਹ ਦੇਸ਼ ਦਾ ਹਿੱਸਾ ਨਹੀਂ ਹੈਗੇ? ਤੁਸੀਂ ਦੇਖੋ, ਇਸ ਤੋਂ ਪਹਿਲਾਂ ਵੀ ਸਰਕਾਰਾਂ ਦੇ ਉੱਤੇ ਇਹ ਤੋਹਮਤ ਲੱਗਦੀ ਰਹੀ ਹੈਗੀ ਹੈ ਕਿ ਕੇਂਦਰ ਦੀ ਸਰਕਾਰ ਪੰਜਾਬ ਦੇ ਨਾਲ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ, ਪਰ ਇੰਨੀ ਨਫ਼ਰਤ ਜਿਹੜੀ ਹੈ ਉਹ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ। ਮਤਲਬ ਇਸ ਹੱਦ ਤੱਕ ਨਫ਼ਰਤ ਹੈ ਕਿ 2.5 ਮਹੀਨੇ ਹੋ ਗਏ ਹੈ, ਫੁੱਟੀ ਕੌਡੀ ਤੱਕ ਜਿਹੜੀ ਹੈ ਉਹ ਪੰਜਾਬ ਨੂੰ ਨਹੀਂ ਦਿੱਤੀ ਗਈ। ਜੇਕਰ ਇਹੀ ਤਬਾਹੀ ਹਿੰਦੁਸਤਾਨ ਦੇ ਕਿਸੇ ਹੋਰ ਸੂਬੇ 'ਚ ਆਈ ਹੁੰਦੀ ਤਾਂ ਕੀ ਹਾਲਾਤ ਇਹੀ ਹੁੰਦੇ? ਅੱਜ ਪੰਜਾਬੀਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਆ।
ਤਬਾਹੀ ਪੰਜਾਬ 'ਚ ਹੁੰਦੀ ਹੈ ਔਰ ਬਿਹਾਰ ਦੀਆਂ ਔਰਤਾਂ ਨੂੰ, ਕਿਉਂਕਿ ਉੱਥੇ ਚੋਣਾਂ ਨੇ, ਮੋਦੀ ਸਾਹਿਬ ਨੇ ਚੋਣਾਂ ਲੜਨੀਆਂ ਨੇ, 10,000 ਰੁਪਈਆ ਹਰ ਇੱਕ ਦੇ ਖਾਤੇ 'ਚ ਪਾ ਦਿੱਤਾ ਜਾਂਦਾ ਹੈ ਔਰ 10,000 ਕਰੋੜ ਰੁਪਏ ਦੀ ਰਾਸ਼ੀ ਉੱਥੇ ਔਰਤਾਂ ਨੂੰ ਵੰਡ ਦਿੱਤੀ ਜਾਂਦੀ ਹੈ। ਸਾਨੂੰ ਇਸ ਤੇ ਇਤਰਾਜ਼ ਨਹੀਂ ਹੈ। ਇਤਰਾਜ਼ ਇਸ ਚੀਜ਼ ਤੇ ਹੈ ਕਿ ਜਿੱਥੇ ਤਬਾਹੀ ਹੋਈ, ਉੱਥੇ ਤੁਸੀਂ ਸਿਰਫ 1600 ਕਰੋੜ ਰੁਪਏ ਦਾ, ਉਹ ਵੀ ਸਿਰਫ ਅਤੇ ਸਿਰਫ ਐਲਾਨ ਕੀਤਾ। ਜੇ 10,000 ਰੁਪਈਆ ਬਿਹਾਰ ਦੀਆਂ ਔਰਤਾਂ ਨੂੰ ਦਿੱਤਾ ਜਾ ਸਕਦਾ ਹੈ ਤੇ ਜੇ ਪੰਜਾਬ ਦੇ ਵਿੱਚ ਤਬਾਹੀ ਹੋਈ ਹੈ, ਤਾਂ ਫਿਰ ਪੰਜਾਬ ਦੀਆਂ ਔਰਤਾਂ ਨੂੰ ਉਹ ਪੈਸਾ ਕਿਉਂ ਨਹੀਂ ਦਿੱਤਾ ਗਿਆ? ਇਹ ਸਵਾਲ ਜਿਹੜਾ ਹੈ ਉਹ ਅੱਜ ਪੰਜਾਬੀ ਜਿਹੜੇ ਹੈ ਉਹ ਪੁੱਛਦੇ ਆ। ਪਹਿਲੇ ਇੱਕ ਮਹੀਨੇ ਤੱਕ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ ਸੀ, ਇੱਕ ਟਵੀਟ ਤੱਕ ਨਹੀਂ ਕੀਤਾ ਸੀ, ਕੋਈ ਦੁੱਖ ਜ਼ਾਹਰ ਨਹੀਂ ਕੀਤਾ ਸੀ, ਕੋਈ ਹਮਦਰਦੀ ਜ਼ਾਹਰ ਨਹੀਂ ਕੀਤੀ ਸੀ ਪੰਜਾਬ ਦੇ ਨਾਲ। ਜੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਏ ਵੀ ਤਾਂ ਇੱਕ ਫੋਟੋ ਸੈਸ਼ਨ ਕਰਕੇ ਉਹ ਚਲੇ ਚਲੇ ਗਏ, ਹਵਾਈ ਸਰਵੇਖਣ ਕੀਤਾ ਔਰ ਲੋਕਾਂ ਦੇ ਵਿੱਚ ਤੇ ਉਹ ਕਿਤੇ ਗਏ ਨਹੀਂ। ਇੱਕ ਵੀ ਪਿੰਡ ਦੇ ਵਿੱਚ ਉਹ ਗਏ ਹੁੰਦੇ, ਇੱਕ ਵੀ ਕਿਸਾਨ ਨੂੰ, ਜਿਹੜੇ ਪੀੜਤ ਕਿਸਾਨ ਨੂੰ ਉਹ ਮਿਲੇ ਹੁੰਦੇ, ਤਾਂ ਪੰਜਾਬ ਦਾ ਜਿਹੜਾ ਦਰਦ ਸੀ ਉਹਨਾਂ ਨੂੰ ਉਹ ਮਹਿਸੂਸ ਜਿਹੜਾ ਉਹ ਹੋਣਾ ਸੀ।
ਪੰਜਾਬ ਭਾਜਪਾ ਨੇ ਸੂਬੇ 'ਚ ਆਏ ਹੜ੍ਹਾਂ ਲਈ ਪੂਰੀ ਤਰ੍ਹਾਂ ਨਾਲ ਮਾਨ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ ਏ। ਭਾਜਪਾ ਵੱਲੋਂ ਅੱਜ ਮੀਡੀਆ ਨਾਲ ਇੱਕ ਦਸਤਾਵੇਜ਼ ਵੀ ਸਾਂਝਾ ਕੀਤਾ ਗਿਆ, ਜਿਸ ਨੂੰ ਚਾਰਜ ਸ਼ੀਟ ਦਾ ਨਾਮ ਦਿੱਤਾ ਗਿਆ। ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਮਾਨ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਸਰਕਾਰ ਨੂੰ ਲਗਭਗ 12,000 ਕਰੋੜ ਰੁਪਏ ਦੇ ਡਿਜ਼ਾਸਟਰ ਰਿਲੀਫ ਫੰਡ ਦਾ ਹਿਸਾਬ ਦੇਣਾ ਪਵੇਗਾ। ਲੋਕਾਂ ਨੂੰ ਮੁਆਵਜ਼ਾ ਦੇਣ ਦੀ ਥਾਂ ਸੀਐਮ ਮਾਨ ਸਿਰਫ ਚੁਟਕਲੇ ਸੁਣਾ ਰਹੇ ਨੇ। ਉਹਨਾਂ ਨੇ ਸਾਲ 2023 ਚ ਆਏ ਹੜ੍ਹਾਂ ਤੋਂ ਕੋਈ ਸਬਕ ਨਹੀਂ ਸਿੱਖਿਆ। ਪੰਜਾਬ 'ਚ ਨਹਿਰਾਂ ਦੀ ਸਫਾਈ ਤੇ ਬੰਨਾਂ ਦੀ ਮਜ਼ਬੂਤੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਸਰਕਾਰ ਨੇ ਅਜੇ ਤੱਕ ਕੇਂਦਰ ਨੂੰ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਮੈਮੋਰੈਂਡਮ ਤੱਕ ਨਹੀਂ ਭੇਜਿਆ।
ਮੁੱਖ ਮੰਤਰੀ ਆਪਣਾ ਹੈਲੀਕਾਪਟਰ ਲੈ ਕੇ ਬਾਹਰ ਆਉਣ ਤੋਂ ਬਾਅਦ ਜਾਂਦਾ ਹੈ ਗੁਰਦਾਸਪੁਰ, ਲੋਕਾਂ ਨੂੰ ਕਹਿੰਦਾ ਕਿ ਤੁਹਾਡੇ ਲਈ ਮੈਂ ਦੇ ਦਿੱਤਾ ਇਹਨੂੰ, ਲੇਕਿਨ ਉਹ ਥੋੜ੍ਹੀ ਦੇਰ ਖੜਾ ਰਹਿਣ ਤੋਂ ਬਾਅਦ ਉਹਦਾ ਕੋਈ ਪ੍ਰਬੰਧ ਹੀ ਨਹੀਂ ਕਰਦਾ, ਨਾ ਉਹਦਾ ਪ੍ਰਯੋਗ ਹੁੰਦਾ। ਇਸ ਕਰਕੇ ਮੇਰਾ ਇਹ ਕਹਿਣਾ ਹੈ ਕਿ ਇਹ ਸਰਕਾਰ ਪੂਰੀ ਤਰ੍ਹਾਂ ਦੋਸ਼ੀ ਹੈ। ਅੱਜ ਜਿਹੜਾ ਡਿਜ਼ਾਸਟਰ ਫੰਡ ਦਾ ਪੈਸਾ ਹੈ, 12,000 ਕਰੋੜ ਰੁਪਏ ਤੋਂ ਉੱਪਰ ਪੈਸਾ ਇਹਨਾਂ ਨੂੰ ਮਿਲਿਆ, ਲੇਕਿਨ ਖਰਚਿਆ ਕਿੰਨਾ, ਉਹਦਾ ਹਿਸਾਬ ਦੇਣਾ ਪਏਗਾ। ਇਸ ਕਰਕੇ ਬੀਜੇਪੀ ਨੇ ਇਹ ਚਾਰਜ ਸ਼ੀਟ ਜਿਹੜੀ ਹੈ ਉਹ ਪੇਸ਼ ਕੀਤੀ ਹੈ ਔਰ ਹੁਣ ਤੱਕ ਇਹਨਾਂ ਨੇ ਕੇਂਦਰ ਨੂੰ ਅਜੇ ਕੋਈ ਵੀ ਮੈਮੋਰੰਡਮ ਨਹੀਂ ਭੇਜਿਆ ਕਿ ਇੰਨਾ ਇੰਨਾ ਖਰਚਾ ਹੋਇਆ।
ਪੀਐਮ ਆਏ, 1600 ਕਰੋੜ ਰੁਪਇਆ ਦੇ ਗਏ। ਇਹ ਇਲਜ਼ਾਮ ਲਗਾ ਕੇ, ਦੋਸ਼ਾਰੋਪਣ ਕਰਕੇ ਕੇਵਲ ਸਰਕਾਰ ਆਪਣੀ ਖੱਲੜੀ ਬਚਾਉਣਾ ਚਾਹੁੰਦੀ ਹੈ। ਇਸ ਕਰਕੇ ਸਾਨੂੰ ਇਹ ਚਾਰਜ ਸ਼ੀਟ ਜਿਹੜੀ ਹੈ ਜਾਰੀ ਕਰਨੀ ਪਈ ਹੈ। ਮੇਰਾ ਇਹ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੇ ਬੁਨਿਆਦੀ ਢਾਂਚੇ ਦੀ ਦੇਖਭਾਲ ਨਹੀਂ ਕੀਤੀ, ਬਾਅਦ ਚ ਜਿਹੜੇ ਪ੍ਰਬੰਧ ਹੋਣੇ ਚਾਹੀਦੇ ਉਹ 'ਚ ਫੇਲ ਰਹੀ। ਅੱਜ ਵੀ ਸਾਨੂੰ ਸ਼ੱਕ ਹੈ, ਪਹਿਲਾਂ ਤਾਂ ਇਹਨਾਂ ਨੂੰ ਹਿਸਾਬ ਦੇਣਾ ਚਾਹੀਦਾ ਡਿਜ਼ਾਸਟਰ ਫੰਡ ਦਾ, ਲਗਭਗ 1400 ਕਰੋੜ ਰੁਪਇਆ ਇਹਨਾਂ ਕੋਲ ਹੋ ਗਿਆ, ਉਹਦਾ ਅਲੱਗ ਹੈੱਡ ਬਣਨਾ ਸੀ, ਉਹ ਅਲੱਗ ਹੈੱਡ ਨਹੀਂ ਬਣਿਆ। ਇਹਨਾਂ ਨੇ ਉਹਦੇ ਅੰਦਰ ਕਿ ਉਹ ਪੈਸਾ ਕਿੱਥੇ ਖਰਚ ਕੀਤਾ, ਖੁਰਦ-ਬੁਰਦ ਕਿੱਥੇ ਹੋਇਆ, ਇਹ ਸਾਰੇ ਜਵਾਬ ਅੱਜ ਜਨਤਾ ਪੰਜਾਬ ਦੀ ਇਹਨਾਂ ਕੋਲੋਂ ਮੰਗਦੀ ਹੈ। ਇਸੇ ਕਰਕੇ ਅਸੀਂ ਇਹ ਚਾਰਜ ਸ਼ੀਟ ਜਿਹੜੀ ਹੈ ਜਾਰੀ ਕੀਤੀ ਹੈ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੂੰ ਇਹ ਜਾਣਨ ਦਾ ਅਧਿਕਾਰ ਹੈ ਕਿ ਸਹੀ ਮਾਇਨੇ 'ਚ ਦੋਸ਼ੀ ਕੌਣ ਹੈ। ਇਲਜ਼ਾਮ ਤਰਾਸ਼ੀ ਨਹੀਂ, ਜਵਾਬਦੇਹੀ ਸਰਕਾਰ ਦੀ ਬਣਦੀ ਔਰ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ।
ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਸੀਟ ਲਈ ਟਰਾਈਡੈਂਟ ਗਰੁੱਪ ਦੇ ਮਾਲਕ ਰਜਿੰਦਰ ਗੁਪਤਾ ਨੂੰ ਉਮੀਦਵਾਰ ਬਣਾਉਣ ਤੇ ਪੁਨਰ ਸੁਰਜੀਤ ਸ਼੍ਰੋਮਣੀ Akali Dal ਨੇ ਤੰਜ ਕੱਸਿਆ ਹੈ। ਪਾਰਟੀ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪੰਜਾਬ ਨੂੰ ਆਪਣੇ ਅਧਿਕਾਰਾਂ ਲਈ ਬੁਲੰਦ ਆਵਾਜ਼ਾਂ ਦੀ ਲੋੜ ਹੈ, ਪਰ ਆਮ ਆਦਮੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਤਰਜਮਾਨੀ ਕਰਨ ਵਾਲਿਆਂ ਦੀ ਥਾਂ ਕਾਰਪੋਰੇਟ ਘਰਾਣਿਆਂ ਅੱਗੇ ਗੋਡੇ ਟੇਕ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਸ੍ਰੀ ਦਰਬਾਰ ਸਾਹਿਬ ਵਿਖੇ ਅਰਦਾਸ ਕਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰ ਰਹੇ ਸਨ। ਇਸ ਦੌਰਾਨ ਉਹਨਾਂ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਦੁਬਾਰਾ ਮਜ਼ਬੂਤ ਕਰਨ ਦੀ ਗੱਲ ਕਹੀ ਤੇ ਮਾਨ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ।
ਦੇਖੋ, ਸਾਡੀ ਪਾਰਟੀ ਦਾ ਵਿਜ਼ਨ ਡਾਕੂਮੈਂਟ ਜਿਹੜਾ ਉਹ ਤਿਆਰ ਹੋ ਰਿਹਾ ਹੈ ਔਰ ਬਹੁਤ ਜਲਦ ਵਿਜ਼ਨ ਡਾਕੂਮੈਂਟ ਜਿਹੜਾ ਬਣ ਕੇ ਆ ਜਾਣਾ ਹੈ। ਉਹਦੇ ਵਿੱਚ ਹੀ ਪਾਰਟੀ ਦਾ ਏਜੰਡਾ ਹੋਏਗਾ। ਬਾਕੀ ਅੱਜ ਜਿਹੜੀਆਂ ਸਮੱਸਿਆਵਾਂ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਨੇ, ਉਹ ਬਹੁਤ ਗੰਭੀਰ ਤੇ ਬਹੁਤ ਜਿਹੜੀਆਂ ਨੇ ਉਹ ਦੁਖਦ ਵੀ ਨੇ। ਸਭ ਤੋਂ ਪਹਿਲਾਂ ਤਾਂ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਾਡੀ ਸਿੱਖ ਨੌਜਵਾਨੀ ਨੂੰ ਸਿੱਖ ਸਿਆਸਤ ਤੋਂ ਜਿਹੜਾ ਹੈ ਉਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪਾਸੇ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਸਿੱਖ ਨੌਜਵਾਨ ਜਿਹੜੇ ਨੇ ਉਹ ਸਿੱਖ ਸਿਆਸਤ ਦੇ ਹਿੱਸੇਦਾਰ ਬਣਨ ਤੇ ਅਸੀਂ ਨੌਜਵਾਨਾਂ ਨੂੰ ਆਵਾਜ਼ ਵੀ ਮਾਰਦੇ ਹਾਂ, ਬੁੱਧੀਜੀਵੀ ਵਰਗ ਸਾਡਾ ਜਿਹੜਾ ਉਹਨੂੰ ਵੀ ਅਸੀਂ ਆਵਾਜ਼ ਮਾਰਦੇ ਹਾਂ ਕਿ ਸਿੱਖ ਸਿਆਸਤ ਨੂੰ ਆਪਾਂ ਮਜ਼ਬੂਤ ਕਰੀਏ ਪੰਜਾਬ ਦੇ ਅੰਦਰ, ਧਰਾਤਲ ਦੇ ਅੰਦਰ, ਕਿਉਂਕਿ ਸਿੱਖ ਸਿਆਸਤ ਹੀ ਹੈ ਜਿਹੜੀ ਇਸ ਮੁਲਕ ਨੂੰ ਵੀ ਜਿਹੜੀ ਹੈ ਨਵੀਂ ਦਿਸ਼ਾ ਔਰ ਦਿਸ਼ਾ ਜਿਹੜੀ ਆ ਉਹ ਦੇ ਸਕਦੀ ਹੈ। ਤਾਂ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸਿੱਖ ਸਿਆਸਤ ਤੋਂ ਆਵਾਜ਼ਾਰ ਹੋ ਗਈ ਹੈ, ਜਾਂ ਇੱਕ ਮੈਂ ਪਹਿਲਾਂ ਕਹਿ ਚੁੱਕਿਆ ਗੁੱਝੀ ਸਾਜ਼ਿਸ਼ ਤਹਿਤ ਸਿੱਖ ਸਿਆਸਤ ਤੋਂ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈ ਉਹ ਆਵਾਜ਼ਾਰ ਕਰ ਦਿੱਤਾ ਗਿਆ ਹੈ, ਅਕਾਲੀ ਸਿਆਸਤ ਤੋਂ ਮੁਨਕਰ ਕਰ ਦਿੱਤਾ ਗਿਆ। ਅਸੀਂ ਉਹਨੂੰ ਨਾਲ ਜੋੜਨ ਦਾ ਉਪਰਾਲਾ ਕਰਾਂਗੇ। ਦੂਜੀ ਚਿੰਤਾ ਸਾਡੀ ਜਿਹੜੀ ਹੈ ਕਿ ਪੰਜਾਬ ਆਰਥਿਕ ਤੌਰ ਤੇ ਬਹੁਤ ਪਛੜ ਗਿਆ ਹੈ। ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਪੰਜਾਬ ਸਰਕਾਰ ਨੇ 13,326 ਕਰੋੜ ਰੁਪਏ ਕਰਜ਼ ਲਿਆ ਸੀਗਾ ਤੇ 5000 ਕਰੋੜ ਦਾ ਕਰਜ਼ ਜਿਹੜਾ ਨਵਾਂ ਲੈ ਲਿਆ। ਟੋਟਲ ਜਿਹੜਾ ਹੈ 3.75 ਲੱਖ ਦੇ ਕਰੀਬ ਕਰਜ਼ਾ ਜਿਹੜਾ ਹੈ ਉਹ ਪੰਜਾਬ ਦੇ ਸਿਰ ਹੋ ਗਿਆ। ਇੱਕ ਇਹੋ ਜਿਹੀ ਰਾਜਨੀਤੀ ਹੈ ਜਿਹੜੀ ਪੰਜਾਬ ਦੀਆਂ ਨਸਲਾਂ ਨੂੰ, ਭਵਿੱਖ ਨੂੰ ਜਿਹੜਾ ਹੈ ਉਹ ਕਰਜ਼ਾਈ ਬਣਾ ਰਹੀ ਹੈ।
ਤੁਸੀਂ ਦੇਖੋ, ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵੱਡੇ ਵੱਡੇ ਸਰਮਾਏਦਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਦੀ ਆਵਾਜ਼ ਹੁੰਦੇ ਆ ਰਾਜ ਸਭਾ ਦੇ ਮੈਂਬਰ, ਤੇ ਜਿਹੜੇ ਵੱਡੇ ਵੱਡੇ ਸਰਮਾਏਦਾਰ ਰਾਜ ਸਭਾ ਦੇ ਮੈਂਬਰ ਬਣ ਰਹੇ ਆ, ਕਿਵੇਂ ਬਣ ਰਹੇ ਆ ਮੈਨੂੰ ਨਹੀਂ ਇਹਦੇ ਬਾਰੇ ਪਤਾ, ਲੇਕਿਨ ਪੰਜਾਬ ਦੇ ਉਹਨਾਂ ਲੋਕਾਂ ਨੂੰ ਇਹ ਟਿਕਟਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੀ ਆਵਾਜ਼ ਬੁਲੰਦ ਕਰਦੇ। ਔਰ ਕਿੰਨੇ ਸਾਲ ਹੋ ਗਏ ਨੇ ਰਾਜ ਸਭਾ ਦੇ ਮੈਂਬਰ ਜਿਹੜੇ ਬਣਾਏ ਨੇ ਇਹਨਾਂ ਨੇ, ਕਿਸੇ ਨੇ ਵੀ ਪੰਜਾਬ ਦੇ ਮੁੱਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਨਹੀਂ ਉਠਾਇਆ। ਇਹ ਵੀ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ। ਬੇਅਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ 24 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਨ ਦਾ ਉਸ ਵੇਲੇ ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀਗਾ, ਲੇਕਿਨ ਬੇਅਦਬੀ ਦੇ ਦੋਸ਼ੀ ਅੱਜ ਵੀ ਦੰਦਨਾਉਂਦੇ ਫਿਰਦੇ ਆ। ਮੌੜ ਬੰਬ ਧਮਾਕੇ ਦੇ ਸਾਰੇ ਸਬੂਤ ਮੌਜੂਦ ਹੈ, ਉਹ ਵੀ ਦੋਸ਼ੀ ਜਿਹੜੇ ਆ ਮੰਡਰਾਉਂਦੇ ਫਿਰਦੇ ਆ। ਅੱਜ ਤੱਕ ਨਾ ਮੌੜ ਬੰਬ ਧਮਾਕੇ ਦੇ ਦੋਸ਼ੀਆਂ ਨੂੰ ਸਜ਼ਾਵਾਂ ਤੱਕ ਜਿਹੜਾ ਇਹਨਾਂ ਨੇ ਪਹੁੰਚਾਇਆ ਤੇ ਨਾ ਹੀ ਬੇਅਦਬੀ ਦੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਕੇ ਸਜ਼ਾਵਾਂ ਤੱਕ ਜਿਹੜਾ ਪਹੁੰਚਾਇਆ। ਇਹ ਵੱਡੀਆਂ ਚਿੰਤਾਵਾਂ ਨੇ ਜਿਹੜੀਆਂ ਸਾਡੇ ਵਾਸਤੇ ਜਿਹੜੀਆਂ ਨੇ ਉਹ ਸਨਮੁਖ ਖੜੋਤੀਆਂ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਨੂੰ ਜਿਹੜਾ ਮਜ਼ਬੂਤ ਕੀਤਾ ਜਾਏ।
ਹਰਿਆਵਲ ਦਸਤਾ ਹੁੰਦਾ ਸੀ All India Sikh Student Federation, ਉਹਦਾ ਵੀ ਭੋਗ ਪਿਆ।
All India Sikh Student Federation ਜਿਹੜੀ ਹੈ ਵਾਕਈ ਹਰਿਆਵਲ ਦਸਤਾ ਹੁੰਦਾ ਸੀਗਾ, ਲੇਕਿਨ ਸਾਡੀ ਅਕਾਲੀ ਸਿਆਸਤ ਨੇ ਭੋਗ ਪਾ ਦਿੱਤਾ ਫੈਡਰੇਸ਼ਨਾਂ ਦਾ। ਅਸੀਂ ਚਾਹੁੰਦੇ ਹਾਂ ਕਿ ਸਿੱਖ ਫੈਡਰੇਸ਼ਨਾਂ ਜਿਹੜੀਆਂ ਨੇ ਦੁਬਾਰਾ ਮਜ਼ਬੂਤ ਕੀਤੀਆਂ ਜਾਣ। ਵੱਡਾ ਰੋਲ ਰਿਹਾ ਅਕਾਲੀ ਸਿਆਸਤ ਨੂੰ, ਜਿੰਨਾ ਕੈਡਰ ਜਿਹੜਾ ਹੈ ਉਹ ਦਿੰਦੀਆਂ ਸੀ ਉਹ ਸਿੱਖ ਫੈਡਰੇਸ਼ਨਾਂ ਦਿੰਦੀਆਂ ਸੀਗੀਆਂ, ਸਿੱਖ ਸਟੂਡੈਂਟ ਫੈਡਰੇਸ਼ਨਾਂ ਦਿੰਦੀਆਂ ਸੀ। ਤਾਂ ਸਿੱਖ ਸਟੂਡੈਂਟ ਫੈਡਰੇਸ਼ਨਾਂ ਨੂੰ ਅਸੀਂ ਮਜ਼ਬੂਤ ਕਰਨ ਦਾ ਯਤਨ ਕਰਾਂਗੇ।
ਸੱਤਾ ਦਾ ਨਸ਼ਾ ਮੁੱਖ ਮੰਤਰੀ Bhagwant Mann ਦੇ ਸਿਰ ਚੜ੍ਹ ਬੋਲ ਰਿਹਾ ਏ। ਸੀਐਮ ਮਾਨ ਤੇ ਇਹ ਇਲਜ਼ਾਮ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖਹਿਰਾ ਨੇ ਲਗਾਏ ਨੇ। ਖਹਿਰਾ ਨੇ ਕਿਹਾ ਕਿ ਮਾਨ ਪਿਛਲੇ ਕਈ ਦਿਨਾਂ ਤੋਂ ਉਹਨਾਂ ਦਾ ਮਜ਼ਾਕ ਉਡਾ ਰਹੇ ਨੇ। ਮਾਨ ਸਰਕਾਰ ਨੇ ਸੱਤਾ ਸੰਭਾਲਣ ਮਗਰੋਂ ਉਹਨਾਂ ਖਿਲਾਫ 5 ਪਰਚੇ ਦਰਜ ਕੀਤੇ ਨੇ। ਹੁਣ ਵੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਉਹਨਾਂ ਖਿਲਾਫ ਜਾਂਚ ਕੀਤੀ ਜਾ ਰਹੀ ਹੈ। ਖਹਿਰਾ ਨੇ ਕਿਹਾ ਕਿ ਸਰਕਾਰ ਵੱਲੋਂ ਆਪਣੇ ਵਿਰੋਧੀਆਂ ਨੂੰ ਤੰਗ ਪਰੇਸ਼ਾਨ ਕਰਨ ਲਈ ਏਜੰਸੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਖਹਿਰਾ ਨੇ ਕਿਹਾ ਕਿ ਮਾਨ ਨੂੰ ਸਿਰਫ ਦਿਖਾਵੇ ਲਈ ਮੁੱਖ ਮੰਤਰੀ ਬਣਾਇਆ ਗਿਆ ਹੈ। ਸੱਤਾ ਦਾ ਅਸਲ ਕੰਟਰੋਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਹੱਥ ਹੈ।
ਦੋਸਤੋ, ਇੱਕ ਨਾ ਗੁਰਬਾਣੀ ਦੀ ਤੁਕ ਹੈ ਹੰਕਾਰ ਦੇ ਮੁਤਲਕ। ਜਦੋਂ ਬੰਦਾ ਜਿਹਦੇ 'ਚ ਕੋਈ ਗੁਣ ਨਹੀਂ ਹੁੰਦੇ, ਉਹ ਜਦੋਂ ਇੰਨਾ ਹੰਕਾਰ ਕਰਦਾ, ਉਹਦੇ ਮੁਤਲਕ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਾਨਕ ਦੇ ਨਰ ਅਸਲ ਖਰ ਜੋ ਬਿਨ ਗੁਣ ਗਰਬ ਕਰੰਤਾ। ਮਤਲਬ ਜਿਹੜਾ ਬਿਨਾਂ ਗੁਣ ਤੋਂ ਹੰਕਾਰ ਕਰਦਾ ਨਾ ਆਦਮੀ, ਉਹ ਖੋਤਾ ਹੁੰਦਾ। ਜਿਹੜਾ ਖਰ ਸ਼ਬਦ ਵਰਤਿਆ ਗਿਆ ਨਾ ਇਸ ਤੁਕ ਦੇ ਵਿੱਚ, ਉਹ ਖੋਤਾ ਵਾ। ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ ਸੀ, ਲੇਕਿਨ ਜਿਸ ਢੰਗ ਦੇ ਨਾਲ Bhagwant Mann ਦੇ ਸਿਰ ਚੜ੍ਹ ਕੇ ਸੱਤਾ ਤੇ ਸ਼ਰਾਬ ਦਾ ਨਸ਼ਾ ਬੋਲ ਰਿਹਾ ਇਸ ਵਕਤ, ਤੌਬਾ ਮੇਰੀ, ਇੰਨਾ ਹੰਕਾਰ ਯਾਰ, ਰੱਬ ਨੂੰ ਜਾਨ ਦੇਣੀ Bhagwant Mann, ਤੂੰ ਇਨਸਾਨ ਆ, ਤੂੰ ਖੁਦਾ ਨਹੀਂ ਬਣ ਗਿਆ। ਇਹਨੇ ਪਿਛਲੇ ਕੁਝ ਦਿਨਾਂ ਤੋਂ ਵਿਧਾਨ ਸਭਾ ਦੇ ਅੰਦਰ ਤੇ ਤਰਨ ਤਾਰਨ ਤੋਂ ਲੈ ਕੇ 3-4 ਵਾਰ ਮੇਰੀ ਤੋਹੀਨ ਕਰਨ ਦੀ ਕੋਸ਼ਿਸ਼ ਕੀਤੀ, ਟਿੱਚਰਾਂ ਕੀਤੀਆਂ ਛੋਟੇ ਪੱਧਰ ਦੀਆਂ, ਜਿਵੇਂ ਜਿਹੜਾ ਇਹਦਾ ਨਾਮ ਆ ਭੰਡ ਟਾਈਪ, ਮਰਾਸੀ ਟਾਈਪ ਟਿੱਚਰਾਂ ਆਪਣੇ ਵਿਰੋਧੀਆਂ ਨੂੰ। ਕੋਈ ਦਲੀਲਬਾਜ਼ੀ ਨਾਲ ਗੱਲ ਨਹੀਂ ਕੀਤੀ। ਔਰ ਜਿਹੜੀ ਟਿੱਚਰ ਮੈਨੂੰ ਤਰਨ ਤਾਰਨ ਤੋਂ ਕੀਤੀ, ਪਹਿਲਾਂ ਆਪਣੇ ਟੱਬਰ ਦਾ ਮਜ਼ਾਕ ਉਡਾਇਆ। ਅੱਗੇ ਸਾਡੇ ਟੱਬਰ ਦੇ ਵਿੱਚ ਇੱਕ ਰਣਜੀਤ ਸਿੰਘ ਜੀਤਾ ਅੱਧਾ ਕਮਲਾ ਸੀਗਾ, ਉਹ ਜਿਹੜਾ ਅੱਧਾ ਕਮਲਾ ਸੀਗਾ, ਉਹ ਪੁਲਿਸ ਨੂੰ ਦੇਖ ਕੇ ਤੇ ਗਵਾਂਢੀਆਂ ਦੇ ਜਾ ਕੇ ਲੁਕ ਜਾਂਦਾ ਹੁੰਦਾ ਸੀਗਾ। ਇਦਾਂ ਦੀ ਕੋਈ ਜਿੱਦਾਂ ਰੋਜ਼ ਕਹਾਣੀਆਂ ਜਿਹੀਆਂ ਸੁਣਾਉਂਦਾ, ਉਹ ਕਹਾਣੀ ਸੁਣਾਈ। ਦੋਸਤੋ, ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਮੇਰੇ ਨਾਲ ਪਿਛਲੇ 3.5 ਸਾਲ ਤੋਂ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਦਲਾਖੋਰੀ ਕੀਤੀ ਨਾ, ਜੇ ਮੈਂ ਤੁਹਾਡੇ ਨਾਲ ਉਹਦਾ ਟਰੈਕ ਰਿਕਾਰਡ ਸਾਂਝਾ ਕਰਦਾ ਵਾਂ, ਤੁਸੀਂ ਫੈਸਲਾ ਕਰ ਲਿਓ ਕਿ ਇਹ ਬਦਲਾਖੋਰੀ ਆ ਕਿ ਇਹ ਜੈਨੂਅਨ ਕਾਰਵਾਈ ਆ। Bhagwant Mann ਇਸ ਸਾਰੀ ਕਾਰਵਾਈ ਤੋਂ ਬਾਅਦ ਕੀ ਕਹਿੰਦਾ ਜੀ, ਅਸੀਂ ਤਾਂ ਕੋਈ ਬਦਲਾਖੋਰੀ ਨਹੀਂ ਕਰ ਰਹੇ, ਤਾਂ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ। ਅੱਛਾ, ਜਦੋਂ ਕੇਜਰੀਵਾਲ ਤੇ ਸਿਸੋਡੀਆ ਤੇ ਸਤਿੰਦਰ ਜੈਨ ਦੇ ਖਿਲਾਫ 2-2 ਹਜ਼ਾਰ ਕਰੋੜ ਦੇ ਘੁਟਾਲੇ ਆਉਂਦੇ ਨੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਦਿੱਤਾ ਜਾਂਦਾ ਸੀਬੀਆਈ ਤੇ ਈਡੀ ਵੱਲੋਂ, ਉਹਨਾਂ ਦੀਆਂ ਜ਼ਮਾਨਤਾਂ ਜਾ ਕੇ ਸੁਪਰੀਮ ਕੋਰਟ ਆਫ ਇੰਡੀਆ ਤੋਂ ਹੁੰਦੀਆਂ। ਉੱਥੇ ਕੋਠਿਆਂ ਤੇ ਖੜ ਕੇ ਚੀਕਾਂ ਮਾਰਦੇ ਨੇ ਕਿ ਸਾਡੇ ਨਾਲ ਬਹੁਤ ਬਦਲਾਖੋਰੀ ਹੋ ਰਹੀ ਆ, ਬੀਜੇਪੀ ਏਜੰਸੀਆਂ ਦਾ ਦੁਰਉਪਯੋਗ ਕਰ ਰਹੀ ਆ। ਪਰ ਖੈਰੇ ਵਰਗੇ ਆਦਮੀ ਦੇ ਖਿਲਾਫ, ਜਿਹਦੇ ਖਿਲਾਫ ਪਿਛਲੇ ਤੁਸੀਂ ਇੰਨੀ ਵਾਰ ਜਾਂਚ ਕਰ ਲਈ, 5 ਮੁਕੱਦਮੇ ਦਰਜ ਕਰਤੇ, ਤੁਹਾਡੀ ਹਲੇ ਬਦਲਾਖੋਰੀ ਦੀ ਪਿਆਸ ਬੁਝੀ ਨਹੀਂ, ਤਾਂ ਅਸੀਂ ਕਰਪਟ ਹੋ ਗਏ। ਜਿਹੜੇ 2000 ਕਰੋੜ ਸ਼ਰਾਬ ਘੁਟਾਲੇ 'ਚ ਫਸੇ ਨੇ ਜਾਂ 2000 ਕਰੋੜ ਕਲਾਸਰੂਮ ਘੁਟਾਲੇ 'ਚ ਪਰਚੇ ਦਰਜ ਹੋ ਰਹੇ ਨੇ, ਉਹ ਬਿਲਕੁਲ ਦੁੱਧ ਧੋਤੇ ਨੇ। ਤੇ ਜਿਨ੍ਹਾਂ ਨੇ ਕਦੀ ਕੁਝ ਕੀਤਾ ਹੀ ਨਹੀਂਗਾ, ਜਿਨ੍ਹਾਂ ਨੇ ਕੋਈ ਗਲਤ ਕੰਮ ਜ਼ਿੰਦਗੀ 'ਚ ਨਹੀਂ ਕੀਤਾ, ਨਾ ਕੋਈ ਅਹੁਦਾ ਤੇ ਨਾ ਕੋਈ ਪੋਜੀਸ਼ਨ ਮਾਣੀ ਤੇ ਨਾ ਕੋਈ ਇਲ ਗੋਟਨ ਵੈਲਥ ਬਣਾਈ, ਉਹ ਸਾਰੇ ਯਾਰ ਉਹ ਬੇਈਮਾਨ ਹੋ ਗਏ। ਸਾਡੇ ਪੰਜਾਬ ਨੂੰ ਹੁਣੇ ਤਾਜ਼ਾ ਹੜ੍ਹਾਂ ਦੀ ਐਡੀ ਭੈੜੀ ਮਾਰ ਪਈ ਆ ਕਿ ਅਗਰ ਪੰਜਾਬ ਸਰਕਾਰ ਚਾਹਵੇ ਤਾਂ ਆਪਣਾ ਪੂਰਾ ਫੋਕਸ ਜਿਹੜਾ ਵਾ ਉਹ ਹੜ੍ਹ ਪੀੜਤਾਂ ਦੀ ਮਦਦ ਵਿੱਚ ਕਰ ਸਕਦੀ ਆ, ਲੇਕਿਨ ਕੋਈ ਉਸਾਰੂ ਕੰਮ ਕਰਕੇ ਨਹੀਂ, ਸਿਰਫ ਆਪਣੇ ਵਿਰੋਧੀਆਂ ਨੂੰ ਟਾਂਚਾਂ, ਟਿੱਚਰਾਂ, ਕਹਾਣੀਆਂ, ਕਦੀ ਚੀਤੇ ਦੀ ਕਹਾਣੀ, ਕਦੀ ਕੋਈ ਪੈਂਚਰ ਦੀ ਕਹਾਣੀ, ਕਦੀ ਕੋਈ ਹੋਰ ਕਹਾਣੀ ਕੱਢ ਕੇ ਨਿਤ ਦਿਨ ਇਹ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ। ਔਰ ਮੈਂ ਦੋਸਤੋ ਜਿਹੜੀ ਅਸਲ ਗੱਲ ਮੈਂ ਕਹਿਣ ਲੱਗਿਆ ਕਿ Bhagwant Mann ਸਿਰਫ ਦਿਖਾਵੇ ਵਾਸਤੇ ਮੁੱਖ ਮੰਤਰੀ ਆ। ਉਹ ਜਿਹੜਾ ਗਾਣਾ ਸੀ ਨਾ ਕਿ ਘੁੰਮਣ ਘੁਮਾਉਣ ਨੂੰ ਤਾਂ ਅਸੀਂ ਰੱਖੀ ਆ ਥਾਰ ਤੇ ਪਟਾਕੇ ਪਾਉਣ ਨੂੰ ਰੱਖਿਆ ਉਹ ਪਤਾ ਨਹੀਂ ਕਿਹੜਾ ਬੁਲਟ ਮੋਟਰਸਾਈਕਲ, ਮੈਨੂੰ ਕੋਈ ਜ਼ਿਆਦਾ ਇਦਾਂ ਤੁਕਾਂ ਆਉਂਦੀਆਂ ਨਹੀਂਗੀਆਂ।
ਅੰਮ੍ਰਿਤਪਾਲ ਸਿੰਘ ਦੀ ਅਗਵਾਈ ਹੇਠਲੀ ਪਾਰਟੀ Akali Dal ਵਾਰਸ ਪੰਜਾਬ ਦੇ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਲਈ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਕਤਲ ਕੇਸ 'ਚ ਜੇਲ੍ਹ 'ਚ ਬੰਦ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਪਾਰਟੀ ਦੇ ਉਮੀਦਵਾਰ ਹੋਣਗੇ। ਸੰਗਤ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਸੰਦੀਪ ਸਨੀ ਦੇ ਪਰਿਵਾਰ ਨੂੰ ਚੋਣ ਲੜਨ ਲਈ ਉਮੀਦਵਾਰ ਦੇਣ ਦੀ ਬੇਨਤੀ ਕੀਤੀ ਗਈ ਸੀ। ਪਰਿਵਾਰ ਨੇ ਸਨੀ ਦੇ ਵੱਡੇ ਭਰਾ ਮਨਦੀਪ ਸਿੰਘ ਦਾ ਨਾਮ ਅੱਗੇ ਕੀਤਾ। ਦੱਸ ਦਈਏ ਕਿ ਸੰਦੀਪ ਸੰਨੀ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦੇ ਕਤਲ ਕੇਸ 'ਚ ਜੇਲ੍ਹ ਅੰਦਰ ਬੰਦ ਹੈ। ਉਸ ਉੱਤੇ ਸਾਬਕਾ ਪੁਲਿਸ ਅਧਿਕਾਰੀ ਸੂਬਾ ਸਰਹੰਦ ਦੇ ਕਤਲ ਦਾ ਇਲਜ਼ਾਮ ਵੀ ਲੱਗਿਆ ਹੈ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਤਰਨਤਾਰਨ ਤੋਂ ਉਮੀਦਵਾਰ ਦਾ ਐਲਾਨ ਕਰਨ ਵਾਸਤੇ ਇਹ ਸੱਦੀ ਗਈ ਹੈ। ਅਸੀਂ ਜੋ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਦੇ ਪਰਿਵਾਰ ਨੇ ਇਹ ਫੈਸਲਾ ਕੀਤਾ ਤੇ ਜੋ ਸੰਗਤ ਦੀਆਂ ਭਾਵਨਾਵਾਂ ਬਹੁਤ ਸੀ, ਜਾਂ ਉਹਨਾਂ ਦੀ ਮਾਤਾ ਜੀ ਲੜਨ ਚੋਣ ਜਾਂ ਉਹਨਾਂ ਦੀ ਮਿਸਿਜ ਲੜਨ, ਪਰ ਅਸੀਂ ਉਹਨਾਂ ਪਰਿਵਾਰ ਤੇ ਛੱਡੀ ਸੀ ਗੱਲ ਕਿ ਤੁਸੀਂ ਪਰਿਵਾਰ ਫੈਸਲਾ ਕਰੋ ਕਿ ਤੁਸੀਂ ਕਿਹਨੂੰ ਲੜਾਉਣਾ ਚਾਹੁੰਦੇ ਹੋ।
ਇੱਧਰ ਵੀ ਵੇਖ ਲਓ।
ਉਹਨਾਂ ਨੇ ਪਰਿਵਾਰ 'ਚ ਆਪਸ ਵਿੱਚ ਮਿਲ ਬੈਠ ਕੇ ਫੈਸਲਾ ਕੀਤਾ ਕਿ ਉਹਨਾਂ ਦੇ ਜੋ ਸੰਦੀਪ ਸਿੰਘ ਸੰਨੀ, ਉਹਨਾਂ ਦੇ ਵੱਡੇ ਭਰਾਤਾ ਸਰਦਾਰ ਮਨਦੀਪ ਸਿੰਘ ਜੀ ਹੈ, ਉਹ ਉਹਨਾਂ ਨੂੰ
ਥੋੜ੍ਹਾ ਉੱਚੀ ਬੋਲੋ।
ਉਹਨਾਂ ਨੇ ਇੱਧਰ ਵੇਖ ਸਾਹਮਣੇ।
ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਇਸ ਉਮੀਦਵਾਰ ਹੋ ਸਕਦੇ ਆ, ਤੇ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ, ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਸਰਦਾਰ ਮਨਦੀਪ ਸਿੰਘ ਨੂੰ ਅਸੀਂ ਸਮੁੱਚੇ ਖਾਲਸਾ ਪੰਥ ਵੱਲੋਂ ਇਹ ਉਮੀਦਵਾਰ ਘੋਸ਼ਿਤ ਕਰਦੇ ਹਾਂ। ਤੇ ਇਹ ਅਸੀਂ ਉਹਨਾਂ ਦਾ ਤਨ ਮਨ ਧਨ ਨਾਲ ਦਿਨ ਰਾਤ ਮਿਹਨਤ ਕਰਕੇ ਸਾਥ ਦੇਵਾਂਗੇ। ਸਾਡੀ ਧਿਰ ਵੀ, ਅਸੀਂ ਦੂਜੀਆਂ ਧਿਰਾਂ ਨੂੰ ਸਾਰਿਆਂ ਨੂੰ ਆਵਾਜ਼ ਮਾਰਦੇ ਹਾਂ, ਸਾਰੇ ਪਾਰਟੀ ਬਾਜੀ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਪੰਜਾਬੀਆਂ ਨੂੰ ਹੰਭਲਾ ਮਾਰਨਾ ਚਾਹੀਦਾ ਹੈ ਕਿ ਜੋ ਜ਼ੁਲਮ ਉੱਪਰ ਜੋ ਦਿਨ ਦਿਹਾੜੇ ਉੱਤੇ ਹਾਲਾਤ ਦੇ ਅਰਾਜਕਤਾ ਫੈਲੀ ਹੋਈ, ਇਹ ਵੀ ਦੇਖੋ ਕਿ ਸੰਦੀਪ ਸਿੰਘ ਨਾਲ ਕੀ ਕੁਛ ਵਾਪਰਿਆ ਉਹਨਾਂ ਨੂੰ ਅੱਗੇ, ਜਾਂ ਆਹ ਥੋੜ੍ਹੇ ਦਿਨ ਪਹਿਲਾਂ ਆਹ ਬਰਨਾਲੇ ਦੇ ਨੇੜੇ ਸਹਿਣਾ ਪਿੰਡ 'ਚ ਵੀ ਇੱਕ ਸਰਪੰਚ ਦਾ ਕਤਲ ਹੋਇਆ। ਇਹੋ ਜਿਹੇ।
ਪੰਜਾਬੀ ਗਾਇਕ Rajvir Jawanda ਦੀ ਸਿਹਤ ਨੂੰ ਲੈ ਕੇ ਹੁਣ ਸਸਪੈਂਸ ਬਣ ਗਿਆ ਏ। ਪਿਛਲੇ ਕਈ ਦਿਨਾਂ ਤੋਂ ਜਵੰਦਾ ਮੌਤ ਤੇ ਜ਼ਿੰਦਗੀ ਵਿਚਾਲੇ ਜੰਗ ਲੜ ਰਹੇ ਨੇ, ਪਰ ਹੁਣ ਚਿੰਤਾਜਨਕ ਗੱਲ ਇਹ ਹੈ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਵੱਲੋਂ ਪਿਛਲੇ 4-5 ਦਿਨ ਤੋਂ ਕੋਈ ਵੀ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ। ਅੰਤਿਮ ਮੈਡੀਕਲ ਬੁਲੇਟਿਨ 3 ਅਕਤੂਬਰ ਨੂੰ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਹਸਪਤਾਲ ਨੇ ਦੱਸਿਆ ਸੀ ਕਿ ਰਾਜਵੀਰ ਦੀ ਸਿਹਤ 'ਚ ਕੋਈ ਖਾਸ ਸੁਧਾਰ ਨਹੀਂ ਆਇਆ ਤੇ ਉਹ ਹਾਲੇ ਵੀ ਵੈਂਟੀਲੇਟਰ ਤੇ ਨੇ। ਉਸ ਤੋਂ ਬਾਅਦ ਹਸਪਤਾਲ ਵੱਲੋਂ ਕੋਈ ਨਵਾਂ ਅਪਡੇਟ ਸਾਹਮਣੇ ਨਹੀਂ ਆਇਆ। ਫੋਰਟਿਸ ਹਸਪਤਾਲ ਦੇ ਬੁਲਾਰੇ ਨੇ ਕਿਹਾ ਕਿ ਜਵੰਦਾ ਦੀ ਹਾਲਤ ਪਹਿਲਾਂ ਵਰਗੀ ਹੀ ਹੈ ਤੇ ਉਹਨਾਂ ਕੋਲ ਰਿਪੋਰਟ ਕਰਨ ਲਈ ਕੋਈ ਨਵੀਂ ਜਾਣਕਾਰੀ ਨਹੀਂ ਹੈ। ਇਸ ਕਰਕੇ ਰੋਜ਼ਾਨਾ ਮੈਡੀਕਲ ਬੁਲੇਟਿਨ ਜਾਰੀ ਕਰਨਾ ਬੰਦ ਕਰ ਦਿੱਤਾ ਗਿਆ ਹੈ। Rajvir Jawanda ਦੇ ਪ੍ਰਸ਼ੰਸਕਾਂ ਵੱਲੋਂ ਸੋਸ਼ਲ ਮੀਡੀਆ ਤੇ ਉਹਨਾਂ ਦੀ ਜਲਦੀ ਤੰਦਰੁਸਤੀ ਲਈ ਦੁਆਵਾਂ ਜਾਰੀ ਨੇ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਅੱਜ ਜਵੰਦਾ ਦਾ ਹਾਲ-ਚਾਲ ਜਾਣਨ ਲਈ ਹਸਪਤਾਲ ਪਹੁੰਚੇ। ਇੱਥੇ Sukhbir Badal ਨੇ Rajvir Jawanda ਦੇ ਪਰਿਵਾਰ ਤੇ ਦੋਸਤਾਂ ਨਾਲ ਮੁਲਾਕਾਤ ਕੀਤੀ ਤੇ ਡਾਕਟਰ ਸਹਿਬਾਨ ਤੋਂ ਰਾਜਵੀਰ ਦਾ ਸਾਰਾ ਹਾਲ ਜਾਣਿਆ। Sukhbir Badal ਨੇ ਕਿਹਾ ਕਿ ਡਾਕਟਰਾਂ ਦੀ ਟੀਮ ਪੂਰੀ ਤਨਦੇਹੀ ਨਾਲ Rajvir Jawanda ਦਾ ਇਲਾਜ ਕਰ ਰਹੀ ਹੈ ਤੇ ਉਹਨਾਂ ਦਾ ਪਰਿਵਾਰ ਵੀ ਪੂਰੇ ਹੌਸਲੇ 'ਚ ਹੈ। ਉਹਨਾਂ ਵਾਹਿਗੁਰੂ ਜੀ ਦੇ ਚਰਨਾਂ 'ਚ ਜਵੰਦਾ ਦੀ ਸਿਹਤਯਾਬੀ ਲਈ ਅਰਦਾਸ ਕੀਤੀ। ਅੰਮ੍ਰਿਤਸਰ ਸ਼ਹਿਰ ਦੇ ਬਾਨੀ ਅਤੇ ਸਿੱਖ ਧਰਮ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਸਜਾਇਆ ਗਿਆ। ਇਸ ਨਗਰ ਕੀਰਤਨ ਦੀ ਆਰੰਭਤਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਤੇ ਇਹ ਸ਼ਹਿਰ ਦੇ ਪੁਰਾਤਨ ਦਰਵਾਜ਼ਿਆਂ ਤੋਂ ਹੁੰਦਾ ਹੋਇਆ ਵਾਪਸ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੁੱਜ ਕੇ ਸੰਪੰਨ ਹੋਇਆ। ਇਸ ਮੌਕੇ ਪਾਵਨ ਸਰੂਪ ਨੂੰ ਸੁੰਦਰ ਪਾਲਕੀ 'ਚ ਸੁਸ਼ੋਭਿਤ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਸ ਨਗਰ ਕੀਰਤਨ 'ਚ ਵੱਡੀ ਗਿਣਤੀ 'ਚ ਸੰਗਤ ਸ਼ਾਮਲ ਰਹੀ। ਇਸ ਦੌਰਾਨ ਗੱਤਕਾ ਪਾਰਟੀਆਂ ਵੱਲੋਂ ਆਪਣੀ ਕਲਾ ਦੇ ਜ਼ੌਹਰ ਵਿਖਾਏ ਗਏ। ਸੰਗਤਾਂ ਨੇ ਸ਼ਬਦ ਗਾਇਨ ਕੀਤਾ ਤੇ ਰਸਤੇ 'ਚ ਵੱਖ-ਵੱਖ ਪਕਵਾਨਾਂ ਦੇ ਲੰਗਰ ਲਾਏ ਗਏ।
ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਇਸ ਸਾਲ ਵੀ ਇਹ ਸਮਾਗਮ ਵੱਡੀ ਪੱਧਰ ਤੇ ਮਨਾਏ ਜਾ ਰਹੇ ਨੇ। ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ, ਜਿਸ ਵਿੱਚ ਵੇਖ ਹੀ ਰਹੇ ਹੋ ਹਜ਼ਾਰਾਂ ਦੀ ਤਾਦਾਦ 'ਚ, ਲੱਖਾਂ ਦੀ ਤਾਦਾਦ 'ਚ ਸੰਗਤਾਂ ਜਿਹੜੀਆਂ ਉਹ ਸ਼ਾਮਲ ਨੇ। ਸੰਗਤਾਂ 'ਚ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਬਹੁਤ ਉਤਸ਼ਾਹ ਆ। ਇੱਕ ਮਹੀਨਾ ਪਹਿਲਾਂ ਜਿਹੜੇ ਉਹ ਸ਼ਹਿਰ 'ਚ ਸਮਾਗਮ ਸ਼ੁਰੂ ਹੋ ਜਾਂਦੇ ਨੇ, ਜੋ ਵੱਖ-ਵੱਖ ਗੁਰਦੁਆਰਾ ਸਾਹਿਬਾਨ ਵਿਖੇ ਰਾਤ ਨੂੰ ਸਮਾਗਮ ਹੁੰਦੇ ਨੇ, ਦਿਨ ਦੇ ਸਵੇਰ ਦੇ ਸਮਾਗਮ ਹੁੰਦੇ ਨੇ। ਇਹ ਸਮਾਗਮ ਲਗਾਤਾਰ ਮਹੀਨਾ ਚੱਲਦੇ ਰਹਿੰਦੇ ਨੇ ਤੇ ਇਸ ਤੋਂ ਬਾਅਦ ਪ੍ਰਕਾਸ਼ ਦਿਹਾੜੇ ਤੋਂ ਬਾਅਦ ਵੀ ਜਿਹੜੇ ਸ਼ੁਕਰਾਨਾ ਸਮਾਗਮ ਵੀ ਕੀਤੇ ਜਾਂਦੇ ਨੇ। ਇਸ ਸਾਲ ਵੀ ਸ੍ਰੀ ਗੁਰੂ ਰਾਮਦਾਸ ਜੀ ਦਾ ਅੱਜ ਨਗਰ ਕੀਰਤਨ ਹੈ, ਕੱਲ੍ਹ ਨੂੰ ਪ੍ਰਕਾਸ਼ ਦਿਹਾੜੇ ਸੰਬੰਧ ਵਿੱਚ ਸ੍ਰੀ ਹਰਿਮੰਦਰ ਸਾਹਿਬ ਤੋਂ ਲਾਈਵ ਕੀਰਤਨ ਚੱਲਣਾ ਸਾਰੀ ਦਿਹਾੜੀ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ 'ਚ ਵੀ ਸਮਾਗਮ ਚੱਲਣੇ ਨੇ। ਸਵੇਰੇ ਜਲੌ ਸਜਾਏ ਜਾਣਗੇ 8, 8:30 ਵਜੇ ਤੋਂ 12 ਵਜੇ ਤੱਕ। ਰਾਤ ਨੂੰ ਦੀਪਮਾਲਾ ਹੋਵੇਗੀ, ਆਤਿਸ਼ਬਾਜ਼ੀ ਚਲਾਈ ਜਾਏਗੀ। ਅੱਜ ਰਾਤ ਨੂੰ ਵੀ ਗੁਰਦੁਆਰਾ ਮੰਜੀ ਸਾਹਿਬ ਵਿਖੇ ਕੀਰਤਨ ਦਰਬਾਰ ਰੱਖਿਆ ਗਿਆ। ਕੱਲ੍ਹ ਵੀ ਪ੍ਰੋਗਰਾਮ ਰੱਖੇ ਗਏ ਸੀਗੇ। ਇਸ ਤਰ੍ਹਾਂ ਪ੍ਰੋਗਰਾਮ ਜਿਹੜੇ ਚੱਲਦੇ ਰਹਿੰਦੇ ਨੇ। ਮੈਂ ਸਮੁੱਚੀ ਸਿੱਖ ਸੰਗਤ ਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਦਿੰਦਾ। ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਵੀ ਸਮੁੱਚੀ ਸਿੱਖ ਸੰਗਤ ਨੂੰ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਦਿੰਦਾ। ਗੁਰੂ ਚਰਨਾਂ 'ਚ ਅਰਦਾਸ ਕਰਦਾ, ਗੁਰੂ ਮਹਾਰਾਜ ਸਿੱਖ ਕੌਮ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਮੁੱਠ ਕਰ, ਤਾਂ ਜੋ ਸਿੱਖ ਕੌਮ ਆਉਣ ਵਾਲੀਆਂ ਚੁਣੌਤੀਆਂ ਦਾ ਸਾਹਮਣਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Khalsa Aid ਇੰਡੀਆ ਨੇ ਪੰਜਾਬ ਦੇ ਹੜ੍ਹ ਪੀੜਤਾਂ ਲਈ ਚਲਾਈ ਜਾ ਰਹੀ ਮੁਹਿੰਮ ਦੇ ਦੂਜੇ ਪੜਾਅ ਦਾ ਐਲਾਨ ਕੀਤਾ ਹੈ। ਸੰਸਥਾ ਦੇ ਆਗੂ ਦਵਿੰਦਰ ਸਿੰਘ ਨੇ ਜਲੰਧਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਪਹਿਲੇ ਪੜਾਅ 'ਚ 12 ਜ਼ਿਲ੍ਹਿਆਂ ਦੇ 167 ਪਿੰਡਾਂ 'ਚ 58,000 ਤੋਂ ਵੱਧ ਲੋਕਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਗਈ। ਇਸ ਦੌਰਾਨ ਪੀੜਤਾਂ ਨੂੰ ਰਾਸ਼ਨ, ਮੈਡੀਕਲ ਕਿੱਟ, ਪੀਣ ਵਾਲਾ ਪਾਣੀ, ਮੱਛਰਦਾਨੀ, ਤਰਪਾਲਾਂ, ਚੁੱਲ੍ਹੇ, ਬਿਸਤਰੇ ਤੇ ਗੱਦੇ ਵੰਡੇ ਗਏ। ਦੂਜੇ ਪੜਾਅ ਦੌਰਾਨ Khalsa Aid ਵੱਲੋਂ ਨਿਰੰਤਰ ਰਿਕਵਰੀ ਅਤੇ ਲੰਬੇ ਸਮੇਂ ਦੇ ਪੁਨਰਵਾਸ ਤੇ ਧਿਆਨ ਕੇਂਦਰਿਤ ਕੀਤਾ ਜਾਵੇਗਾ। ਇਸ ਤਹਿਤ ਪਸ਼ੂਆਂ ਦੇ ਚਾਰੇ ਦੀ ਸਪਲਾਈ ਦਾ ਵਿਸਤਾਰ ਕਰਨਾ, ਪਾਣੀ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਲਈ ਡਾਕਟਰੀ ਪਹੁੰਚ ਵਧਾਉਣਾ, ਭੋਜਨ ਤੇ ਘਰੇਲੂ ਰਾਹਤ ਵੰਡ ਨੂੰ ਜਾਰੀ ਰੱਖਣਾ ਸ਼ਾਮਲ ਹੈ।
ਸਾਡੀਆਂ ਟੀਮਾਂ ਸੈਕਿੰਡ ਫੇਸ ਦੇ ਵਿੱਚ ਹਰ ਥਾਂ 'ਤੇ ਅਸੈਸਮੈਂਟ ਕਰ ਰਹੀਆਂ ਨੇ ਅਤੇ ਉਹ ਓਨਾ ਚਿਰ ਅਸੀਂ ਉੱਥੇ ਉਹਨਾਂ ਫੀਲਡਾਂ 'ਚ ਰਵਾਂਗੇ ਜਿੰਨਾ ਚਿਰ ਉਹਨਾਂ ਕਿਸਾਨਾਂ ਦੀਆਂ ਦੁਬਾਰਾ ਫਸਲਾਂ ਦੀ ਬਿਜਾਈ ਜਾਂ ਜ਼ਮੀਨਾਂ ਪੱਧਰੀਆਂ ਦੁਬਾਰਾ ਨਹੀਂ ਹੋ ਜਾਂਦੀਆਂ, ਓਨਾ ਚਿਰ ਸਾਡੀਆਂ ਟੀਮਾਂ ਜਿਹੜੀਆਂ ਵਾ ਉਸ ਗਰਾਊਂਡ 'ਤੇ ਰਹਿ ਕੇ ਹੀ ਕੰਮ ਕਰਨਗੀਆਂ। ਅਤੇ ਜੋ ਵੀ ਸਾਨੂੰ ਅਸੈਸਮੈਂਟ ਤੋਂ ਪਤਾ ਲੱਗਦਾ ਵਾ, ਜਿਹੜਾ ਮੁਲਾਂਕਣ ਕਰਨ ਜਾਂਦੇ, ਉੱਥੋਂ ਸਾਨੂੰ ਜਿਹੜੀ ਚੀਜ਼ ਦੀ ਰਿਕੁਐਸਟ ਆਉਂਦੀ ਆ, ਉਹਦੇ 'ਚ ਜਾਂ ਪਸ਼ੂ ਵੰਡਣੇ ਹੋਣ ਜਾਂ ਕਿਸੇ ਨੂੰ ਦੁਕਾਨ ਬਣਾ ਕੇ ਦੇਣੀ ਹੋਵੇ, ਜੋ ਵੀ ਕਿਸੇ ਦਾ ਨੁਕਸਾਨ ਹੋਇਆ ਵਾ, ਉਹਦਾ ਅਸੀਂ ਪ੍ਰਬੰਧ ਕਰਕੇ ਅਸੀਂ ਉਹਨਾਂ ਪਰਿਵਾਰਾਂ ਨੂੰ ਦੇ ਰਹੇ ਹਾਂ। ਕਿਸੇ ਦਾ ਟਰੈਕਟਰ ਮੀਂਹ ਇਹਦੇ 'ਚ ਹੜ੍ਹ ਦੇ ਵਿੱਚ ਡੁੱਬ ਗਿਆ ਵਾ, ਉਹਦੀ ਸਰਵਿਸ ਕਰਨੀ ਆ, ਉਹਦਾ ਅਸੀਂ ਉਹਨਾਂ ਨੂੰ ਕਰਾ ਕੇ ਦੁਬਾਰਾ ਦੇ ਰਹੇ ਹਾਂ, ਤਾਂ ਕਿ ਉਹ ਲੋਕ, ਉਹ ਜਿਹੜੇ ਪਰਿਵਾਰ ਆ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਆ, ਉਹ ਆਪਣਾ ਆਪ ਜਿਹੜਾ ਅਗਲੀ ਫਸਲ ਦੀ ਜਿਹੜੀ ਬਿਜਾਈ ਆ, ਉਹ ਆਪਣੇ ਪੈਰਾਂ ਸਿਰ ਹੋ ਕੇ ਅਤੇ ਉਹ ਮਾਣ ਨਾਲ ਜੀ ਸਕਣ। ਇਹਦੇ ਨਾਲ ਕਿਸਾਨਾਂ ਦੇ ਨਾਲ ਕਿਰਤੀ ਜਿਹੜੇ ਆ ਲੋਕ ਆ, ਉਹਨਾਂ ਦੀ ਵੀ ਅਸੀਂ ਜਿਹੜੇ ਆ ਮੁੜ ਉਪਰਾਲੇ ਕਰ ਰਹੇ ਹਾਂ। ਉਹਨਾਂ ਨੂੰ ਜਿਸ ਕਿਸੇ ਦੀ ਲੋੜ ਆ, ਉਹ ਅਸੀਂ ਕਰਕੇ ਦੇ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਇੱਕ ਇੱਧਰ ਜਿਹੜਾ ਗੁਰਦਾਸਪੁਰ ਦੇ ਵਿੱਚ ਤੇ ਤਕਰੀਬਨ ਬਹੁਤ ਸਮੇਂ ਬਾਅਦ ਹੜ੍ਹ ਆਇਆ ਵਾ, ਜਿਹੜਾ ਕਪੂਰਥਲੇ ਦਾ ਏਰੀਆ ਵਾ, ਇੱਥੇ ਤਕਰੀਬਨ ਹਰ ਦੂਜੇ ਤੀਜੇ ਸਾਲ ਜਿਹੜੀ ਮਾਰ ਪੈਂਦੀ ਆ। ਇਹਦੇ ਵਿੱਚ ਅਸੀਂ ਜਿਹੜੇ ਰੈਸਕਿਊ ਸੈਂਟਰ ਜਿਹੜੇ ਬਣਾ ਰਹੇ ਹਾਂ, ਕਮਿਊਨਿਟੀ ਸੈਂਟਰ ਬਣਾ ਰਹੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਿਤੇ ਰੱਬ ਨਾ ਕਰੇ ਇੱਦਾਂ ਦੀ ਲੋੜ ਅੱਵਲ 'ਤੇ ਪਵੇ ਨਾ, ਜੇ ਕਿਤੇ ਪੈਂਦੀ ਆ ਤਾਂ ਅਸੀਂ ਉਹਨਾਂ ਸੈਂਟਰਾਂ ਨੂੰ ਉਹ ਜ਼ਮੀਨੀ ਪੱਧਰ ਤੋਂ ਉੱਚੇ ਚੱਕ ਕੇ ਬਣਾਉਣ ਦਾ ਉਪਰਾਲਾ ਕੀਤਾ ਵਾ, ਤਾਂ ਕਿ ਉੱਥੇ ਉਹਨਾਂ ਪਿੰਡਾਂ ਦੇ ਲੋਕ ਜਾਂ ਪਸ਼ੂ ਜਾਂ ਜ਼ਰੂਰੀ ਵਸਤੂਆਂ ਆਣ ਕੇ ਇੱਥੇ ਰਹਿ ਸਕਣ। ਜਦੋਂ ਪਾਣੀ ਦਾ ਪੱਧਰ ਲਗਾਤਾਰ ਇਹਨਾਂ ਏਰੀਆ ਵਿੱਚ ਵੱਧਦਾ ਗਿਆ, ਜਿੱਥੇ ਅਸੀਂ ਲੋਕ ਰੈਸਕਿਊ ਕੀਤੇ ਆ, ਉੱਥੇ ਸਾਨੂੰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੀਵੇਂ ਡੇਰੇ ਸੀ ਜਾਂ ਨੀਵੇਂ ਢਾਣੀਆਂ ਸੀ, ਉਹਨਾਂ ਦੇ ਵਿੱਚੋਂ ਪਸ਼ੂਆਂ ਨੂੰ ਰੈਸਕਿਊ ਕਰਕੇ ਜਾਂ ਜਿਹੜੇ ਖੇਤੀ ਵਾਲੇ ਮਹਿੰਗੇ ਸੰਦ ਆ, ਜਿੱਦਾਂ ਟਰੈਕਟਰ ਵਗੈਰਾ ਨੂੰ ਰੈਸਕਿਊ ਕਰਕੇ ਅਸੀਂ ਉਹ ਜਿਹੜੀਆਂ ਉੱਚੀਆਂ ਥਾਵਾਂ 'ਤੇ ਲੈ ਕੇ ਗਏ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਆਪ ਨੇ ਕੇਂਦਰ ਸਰਕਾਰ ਤੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਨ ਦੇ ਲਗਾਏ ਆਰੋਪ। ਨੀਲ ਗਰਗ ਨੇ ਕਿਹਾ ਕਿ ਭਾਜਪਾ ਪੰਜਾਬੀਆਂ ਨੂੰ ਕਰਦੀ ਹੈ ਨਫ਼ਰਤ, ਅਜੇ ਤੱਕ ਸੂਬੇ ਨੂੰ ਹੜ੍ਹ ਰਾਹਤ ਪੈਕੇਜ ਦਾ ਇੱਕ ਵੀ ਪੈਸਾ ਨਹੀਂ ਮਿਲਿਆ। ਪੰਜਾਬ ਭਾਜਪਾ ਨੇ ਸੂਬੇ 'ਚ ਆਏ ਹੜ੍ਹਾਂ ਲਈ ਪੂਰੀ ਤਰ੍ਹਾਂ ਨਾਲ ਮਾਨ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ। ਅਸ਼ਵਨੀ ਸ਼ਰਮਾ ਨੇ ਕਿਹਾ, ਮਾਨ ਸਰਕਾਰ ਨੇ ਅਜੇ ਤੱਕ ਕੇਂਦਰ ਨੂੰ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਮੈਮੋਰੈਂਡਮ ਤੱਕ ਨਹੀਂ ਭੇਜਿਆ। ਆਪ ਵੱਲੋਂ ਰਜਿੰਦਰ ਗੁਪਤਾ ਨੂੰ ਉਮੀਦਵਾਰ ਬਣਾਉਣ ਤੇ ਨਵੇਂ Akali Dal ਨੇ ਕੱਸੇ ਤੰਜ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸੂਬੇ ਨੂੰ ਆਪਣੇ ਅਧਿਕਾਰਾਂ ਲਈ ਬੁਲੰਦ ਆਵਾਜ਼ਾਂ ਦੀ ਲੋੜ, ਪਰ ਸਰਕਾਰ ਧਨਾਢਾਂ ਅੱਗੇ ਟੇਕ ਰਹੀ ਹੈ ਗੋਡੇ। ਸੱਤਾ ਦਾ ਨਸ਼ਾ ਮੁੱਖ ਮੰਤਰੀ Bhagwant Mann ਦੇ ਸਿਰ ਚੜ੍ਹ ਬੋਲ ਰਿਹਾ ਹੈ। ਸੁਖਪਾਲ ਸਿੰਘ ਖਹਿਰਾ ਨੇ ਲਗਾਏ ਸੀਐਮ ਮਾਨ ਤੇ ਇਹ ਇਲਜ਼ਾਮ। ਖਹਿਰਾ ਨੇ ਕਿਹਾ ਕਿ ਮਾਨ ਪਿਛਲੇ ਕਈ ਦਿਨਾਂ ਤੋਂ ਹੰਕਾਰ 'ਚ ਉਹਨਾਂ ਦਾ ਉਡਾ ਰਹੇ ਨੇ ਮਜ਼ਾਕ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਤਰਨਤਾਰਨ ਜ਼ਿਮਨੀ ਚੋਣ ਲਈ ਆਪਣੇ ਉਮੀਦਵਾਰ ਦਾ ਕੀਤਾ ਐਲਾਨ। ਕਤਲ ਕੇਸ 'ਚ ਜੇਲ੍ਹ ਅੰਦਰ ਬੰਦ ਸੰਦੀਪ ਸਿੰਘ ਸਨੀ ਦੇ ਵੱਡੇ ਭਰਾ ਮਨਦੀਪ ਸਿੰਘ ਹੋਣਗੇ ਪਾਰਟੀ ਦੇ ਉਮੀਦਵਾਰ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.